ਗੱਲ ਕਰਾਂਗੇ ਵਿਧਾਇਕ ਸਾਹਿਬ ਤੋਂ। ਸੋਹਲ ਸਾਹਿਬ ਨੇ, Kashmir Singh Sohal, ਉਹ ਕਹਿੰਦੇ ਆ ਕਿ ਬਈ ਆਪਾਂ ਤੇ ਸੋਹਲ ਜਿਹੇ ਬੰਦੇ ਆ ਯਾਰ, ਚੋਰ ਬੜੇ ਨਖਾਫਣੇ ਆ। ਜੱਟ ਔਨ ਫਾਇਰ ਕਹਿੰਦੇ ਕਿ ਜੀ ਮੈਂ ਵੀ ਚਾਹ ਪੀ ਰਿਹਾ। ਹਾਂ ਜੀ, ਮੈਂ ਗ੍ਰੀਨ ਟੀ ਪੀ ਰਿਹਾ, ਮੈਂ ਚਾਹ ਨਹੀਂ ਪੀਂਦਾ। ਚਾਹ ਮੈਂ ਛੱਡ ਦਿੱਤੀ, ਮੈਂ ਆਪਦਾ ਕੋਟਾ ਪਹਿਲਾਂ ਹੀ ਖਤਮ ਕਰ ਚੁੱਕਾ ਚਾਹ ਦਾ, ਬੜੀ ਚਾਹ ਪੀਤੀ ਆ। ਸੋ thank you ਜੀ ਮਾਹਲ ਸਾਹਿਬ। ਤਾਂ ਪਹਿਲਾਂ ਸੋਹਲ ਸਾਹਿਬ ਦੀ ਗੱਲ ਕਰੀਏ। ਅੱਛਾ ਦੇਖੋ, ਕਮਾਲ ਦੀ ਗੱਲ ਹੈ ਇੰਡੀਆ ਦੇ ਵਿੱਚ ਕਿ ਜੱਜ ਦੇ ਘਰ ਚੋਰੀ ਹੋ ਜਾਂਦੀ ਹੈ ਯਾਰ। ਆ ਬਠਿੰਡੇ ਦੇ ਵਿੱਚ ਇੱਕ ਵਾਰੀ ਜੱਜ ਦੇ ਘਰੋਂ ਹੀ ਸਮਾਨ ਲੈ ਗਏ, ਲੁਧਿਆਣੇ ਚੋਂ ਇੱਕ ਵਾਰੀ ਲੈ ਗਏ। ਆ ਪਰਸੋਂ ਚੌਥ ਦੀ ਗੱਲ ਇਹ ਹੈ ਕਿ ਅੰਮ੍ਰਿਤਸਰ ਦੇ ਵਿੱਚ ਬੱਸ ਅੱਡੇ ਦੇ ਬਿਲਕੁਲ ਲਾਗੇ ਉਹ ਇੱਕ ਪੁਲਿਸ ਮੁਲਾਜ਼ਮ ਹੈ ਜਿਹੜਾ, ਉਹਨੂੰ ਹੀ ਤਰੈਂਬੜ ਦਿੱਤਾ ਉਹਨਾਂ ਨੇ। ਕਮਾਲ ਦੀ ਗੱਲ ਆ। ਨਾਲੇ ਇਹੋ ਜਿਹੇ ਟੁੱਚਰ ਜਿਹੇ ਬੰਦੇ ਦੋ ਤਿੰਨ, ਮਤਲਬ ਕਿ ਵੇਖਣ 'ਚ ਹੀ ਲੱਗਦਾ ਸੀਗਾ ਕਿ ਉਹਨਾਂ ਦਾ ਕੰਮ ਐਸਾ ਵੈਸਾ ਹੀ ਆ, ਪਰ ਕੀ ਕਰੀਏ ਹੁਣ, ਡੱਬ ਦੇ ਵਿੱਚ ਉਹ ਅਗਨ ਸ਼ਸਤਰ ਰੱਖਦੇ ਆ, ਅਗਲਾ ਬੰਦਾ ਬਈ ਕੰਬ ਜਾਂਦਾ ਹੈ। ਤਾਂ ਯਾਨੀ ਨਾ ਪੁਲਿਸ ਸੇਫ ਆ, ਨਾ ਜੱਜ ਸਾਹਿਬਾਨ ਜਿਹੜੇ ਆ ਉਹ ਸੇਫ ਆ। ਕਰੀਏ ਕੀ ਹੁਣ, ਨਾ ਆਮ ਬੰਦਾ ਸੇਫ ਆ, ਤੇ ਇਧਰੋਂ ਸਾਡੇ ਜਿਹੜੇ ਪੋਲੀਟੀਸ਼ੀਅਨ ਆ, ਵਿਧਾਇਕ ਆ, ਉਹ ਵੀ ਸੇਫ ਨਹੀਂ ਹੈਗੇ। ਇਹ ਸੋਹਲ ਸਾਹਿਬ ਦਾ ਦਫ਼ਤਰ ਸੀ, ਦੱਸਦੇ ਆ ਕਿਸੇ ਸਰਕਾਰੀ ਇਮਾਰਤ ਦੇ ਵਿੱਚ ਸੀ, ਤੇ ਕੋਡ ਆਫ ਕੰਡਕਟ ਲੱਗਣ ਕਰਕੇ ਬਈ ਇਹ ਦਫ਼ਤਰ ਜਿਹੜਾ ਖੋਲ੍ਹਿਆ ਨਹੀਂ ਸੀ ਜਾ ਰਿਹਾ। ਤਾਂ ਹੁੰਦਾ ਕੀ ਹੈ ਕਿ ਚੋਰਾਂ ਨੂੰ ਇਸ ਗੱਲ ਦੀ ਭਿਣਕ ਪੈ ਗਈ ਕਿ ਭਾਈ ਯਾਰ ਇੱਥੇ ਕੰਮ ਖਾਲੀ ਆ। ਉਹ ਜਿਵੇਂ ਕਹਿੰਦੇ ਨੇ, ਉਹ ਉਧਰੋਂ ਉਹਨਾਂ ਨੂੰ ਮਿਲਿਆ ਕਿ ਦਫ਼ਤਰ ਖਾਲੀ, ਉਧਰੋਂ ਕਿਹਾ ਕਿ ਹੱਥ ਖਾਲੀ, ਹੱਥ ਖਾਲੀ। ਉਹ ਜਿਵੇਂ ਨਾ ਹੱਥ ਸਾਡੇ ਖਾਲੀ ਆ, ਰੱਬ ਸਾਡਾ ਵਾਲੀ ਆ। ਤਾਂ ਇੱਥੇ ਇਹਨਾਂ ਨੇ ਆਖਿਆ ਕਿ ਲਓ ਕਿਉਂ ਬਈ ਹੱਥ ਸਾਡੇ ਖਾਲੀ ਆ ਤੇ ਕਸ਼ਮੀਰ ਸਿੰਘ ਸਾਡਾ ਵਾਲੀ ਆ, ਚਲੋ ਉਹਦੇ ਵੱਲ। ਉਹਨਾਂ ਨੇ ਤਾਂ ਉੱਥੋਂ ਏਸੀ ਯੂਸੀ ਤੇ ਪਤਾ ਨਹੀਂ ਕੀ ਕੁਝ ਹੈ, ਜਿਹੜਾ ਜਗਾੜਖਾਨਾ ਸੀਗਾ ਉਹ ਸਾਰਾ ਉੱਥੋਂ ਪੱਟ ਕੱਤਿਆ, ਲੈ ਗਏ, ਲੈ ਗਏ ਚੱਕ ਕੇ ਸਾਰਾ ਕੁਝ। ਆ ਹੁਣ ਜਾ ਕੇ ਇਹਨਾਂ ਨੇ ਆਖਿਆ ਚਲੋ ਦਫ਼ਤਰ ਖੋਲੀਏ, ਆਓ ਚੱਲੀਏ ਦਫ਼ਤਰ 'ਚ ਬਹਿੰਦੇ ਆ, ਗੱਲਾਂ ਬਾਤਾਂ ਮਾਰਦੇ ਆ, ਕੰਮ ਸ਼ੰਮ ਕਰਦੇ ਆ, ਆ ਜਾਓ ਚਾਹ ਚੂਹ ਪੀਵਾਂਗੇ। ਜਦੋਂ ਜਾ ਕੇ ਵੇਖਿਆ ਤੇ ਦਫ਼ਤਰ ਕਰੇ ਹੱਥ ਹੀ ਨਾ ਲਾਓ। ਚੋਰਾਂ ਨੇ ਵਾਰ-ਵਾਰ ਵਾਰ-ਵਾਰ ਗੇੜਾ ਰੱਖਿਆ। ਉਹ ਜਿਵੇਂ ਨਾ ਪੂਣੀਆਂ ਮੈਂ ਤਿੰਨ ਕੱਤੀਆਂ, ਤੇਰਾ ਸੱਤਵਾਂ ਗਲੀ ਦੇ ਵਿੱਚ ਗੇੜਾ। ਉਹ ਤਾਂ ਕਿਤੇ 2-3 ਮਹੀਨਿਆਂ ਬਾਅਦ ਆਏ ਤੇ ਉਹ ਜਨਾਬ ਹੋਰੀ ਪਤਾ ਨਹੀਂ ਕਿੰਨੇ ਗੇੜੇ ਲਾ ਕੇ ਤੇ ਸਾਰਾ ਸਮਾਨ ਇਹਨਾਂ ਦਾ ਜਿਹੜਾ ਜੀ ਲੈ ਗਏ ਚੱਕ ਕੇ, ਲੈ ਗਏ ਚੱਕ ਕੇ। ਤਾਂ ਕਮਾਲ ਦੀ ਗੱਲ ਹੈ ਨਾ ਕਿ ਵਿਧਾਇਕ ਸਾਹਿਬ ਦਾ ਦਫ਼ਤਰ ਹੀ ਲੁੱਟਿਆ ਜਾਂਦਾ ਹੈ।
ਫਿਰ ਤੂੰ ਮੈਂ ਜਾਂ ਤੁਸੀਂ ਮੈਂ ਕੌਣ ਹੈ ਯਾਰ? ਖਾਮਖਾਹ ਹੀ ਆਪਾਂ ਤੇ। ਜਿੱਥੇ ਮਰਜ਼ੀ ਅਗਲੇ ਘੇਰ ਲੈਂਦੇ ਆ, ਚਾਰ ਮਾਰਦੇ ਆ ਚਾਂਟੇ, ਬਟੂਆ ਬਟੂਆ ਖੋਹ ਕੇ ਲੈ ਜਾਂਦੇ ਆ। ਅੱਜ ਬਟੂਏ ਤੱਕ ਹੀ ਗੱਲ ਸੀਮਤ ਆ, ਜਾਂ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਕੀ ਕੁਝ ਹੋ ਸਕਦਾ ਹੈ। ਅੱਗੇ ਮੈਂ ਇੱਕ ਸਟੋਰੀ ਕੀਤੀ ਸੀਗੀ, ਉਹ ਕਦੇ ਗੂਗਲ ਤੇ ਨਾ ਸਰਚ ਕਰਿਓ ਐਕਸਲ ਗੈਂਗ, ਐਕਸਲ ਗੈਂਗ, ਹੁਣੇ ਹੀ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ, ਅੰਦਾਜ਼ਾ ਹੋ ਜਾਏਗਾ ਕਿ ਇਸ ਤਰ੍ਹਾਂ ਦੇ ਮੁੜ ਕੇ ਇਹ ਜਿਹੜੇ ਲਫੰਗੇ ਚੋਰ ਕਿਤੇ ਗਾਂਹ ਇੱਜ਼ਤਾਂ ਤੱਕ ਨਾ ਚਲੇ ਜਾਣ। ਇਹ ਗੱਲ ਮੈਂ ਵੱਡੀ ਕਹਿ ਰਿਹਾ, ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਸੜਕਾਂ ਤੇ ਜਿਸ ਤਰ੍ਹਾਂ ਗੁੰਡੇ ਨੱਚਦੇ ਫਿਰਦੇ ਨੇ, ਜਿਸ ਤਰ੍ਹਾਂ ਕਹਿ ਲਓ ਕਿ ਬਈ ਚੋਰ ਉਚੱਕਿਆਂ ਦਾ ਪੂਰਾ ਚੌਧਰ ਵਾਲਾ ਕੰਮ ਹੋਇਆ ਪਿਆ, ਪੁਲਿਸ ਵਾਲਾ ਕੁੱਟਤਾ, ਜੱਜ ਲੁੱਟ ਲਿਆ, Kashmir Singh Sohal ਵਰਗਾ ਵਿਧਾਇਕ ਜਿਹੜਾ ਉਹ ਲੁੱਟ ਲਿਆ, ਤੇ ਹਾਈਵੇ ਰੋਬਰੀ ਤੇ ਤੁਹਾਨੂੰ ਪਤਾ Punjab ਦੇ ਨਾਲ ਦੀ ਕਿਤੇ ਹੈ ਨਹੀਂ ਗੀ, ਕਿੰਨੀਆਂ ਰੋਬਰੀਜ਼ ਹੋ ਚੁੱਕੀਆਂ ਨੇ। ਤੇ ਕੱਲ੍ਹ ਨੂੰ ਇਹ ਸਾਡੀਆਂ ਜਨਾਨੀਆਂ ਤੱਕ ਨਾ ਆਉਣ ਗੱਲਾਂ। ਇਸ ਕਰਕੇ ਲਾਅ ਐਂਡ ਆਰਡਰ ਤੇ ਇਹਨਾਂ ਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ। ਹਾਲਾਤ ਬੜੇ ਮੰਦੇ ਜੇ, ਬਹੁਤ ਮੰਦੇ ਜੇ। ਹਾਂ ਠੀਕ ਆ, ਜਿਹੜਾ ਬੰਦਾ ਬਚਿਆ ਉਹਦੇ ਵਾਸਤੇ ਚੰਗੇ ਜੇ। ਉਹ ਕਹਿੰਦੇ ਹੁੰਦੇ ਨਾ ਕਿ ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਤੈਨੂੰ ਲੱਗੇਗਾ ਵੀ ਹਾਂ ਸ਼ਹਿਰ ਦੀ ਹਾਲਤ ਬੁਰੀ ਨਹੀਂ, ਪਰ ਸ਼ਹਿਰ ਦੀ ਹਾਲਤ ਬੁਰੀ ਹੈ। ਪ੍ਰੀਤ ਰਾਣਾ ਜੀ ਸ਼ੁਕਰੀਆ, thank you ਜੀ। ਸਾਡੀ ਗਲੀ 'ਚ ਕਹਿੰਦੇ ਤਿੰਨ ਪੁਲਿਸ ਵਾਲੇ ਰਹਿੰਦੇ ਆ, ਤਾਂ ਵੀ ਬੈਟਰੀ ਕੱਢ ਕੇ ਲੈ ਗਏ ਦੁਪਹਿਰ ਵੇਲੇ। ਤਾਂ ਸ਼ੁਕਰ ਕਰੋ ਬੈਟਰੀ ਕੱਢ ਕੇ ਲੈ ਗਏ, ਜਿਹੜੀ ਚੀਜ਼ ਦੀ ਬੈਟਰੀ ਸੀ ਉਹ ਹੀ ਨਹੀਂ ਲੈ ਗਏ। ਤੇ ਇੱਕ ਵੀਰ ਕਹਿ ਰਹੇ ਸੀ ਕਿ ਗ੍ਰੀਨ ਟੀ 'ਚ ਕੈਫੀਨ ਬੜੀ ਹੁੰਦੀ ਹੈ। ਚਲੋ ਹੁੰਦੀ ਹੈ ਤਾਂ ਫਿਰ ਕਿ ਆਪਾਂ ਕਿਹੜਾ ਸਾਰੀ ਦਿਹਾੜੀ ਕੈਫੀਨ ਹੀ ਪੀਂਦੇ ਹਾਂ ਹਜ਼ੂਰ। ਕੈਫੀਨ ਵੀ ਚੰਗੀ ਹੁੰਦੀ ਹੈ, ਥੋੜੀ ਮਾਤਰਾ 'ਚ ਜਿਹੜੀ ਮਰਜ਼ੀ ਚੀਜ਼ ਲੈ ਲਓ ਅੱਛੀ ਆ। ਚੀਅਰਸ ਲੈ ਲਿਆ ਕਰੋ ਯਾਰ, ਕੈਫੀਨ ਵੀ ਚੰਗੀ ਹੁੰਦੀ ਹੈ। ਐਵੇਂ ਆ ਜਿਹੜੇ ਫੇਸਬੁੱਕ ਤੇ ਨਾ, ਇੱਕ ਤੇ ਮੈਂ ਤੁਹਾਨੂੰ ਦੱਸਾਂ, ਫੇਸਬੁੱਕ ਤੇ ਜੇ ਤੁਸੀਂ ਵੈਦਾਂ ਨੂੰ ਵੇਖਣ ਲੱਗ ਪਏ, ਮਾਹਰਾਂ ਨੂੰ ਵੇਖਣ ਲੱਗ ਪਏ, ਤੇ ਤੁਸੀਂ ਅੱਧੇ ਬਿਮਾਰ ਹੋ ਜਾਣਾ ਜੇ। ਆਹ ਨਾ ਖਾਓ, ਆਹ ਖਾਓ, ਆਹ ਨਾ ਖਾਓ। ਆਹ ਜ਼ਿਆਦਾ ਕਿਤਾਬੀ ਗੱਲਾਂ ਨਾ ਕਰਿਆ ਕਰੋ, ਆਪਣੇ ਸਰੀਰ ਨੂੰ ਦੇਖੋ ਕੀ ਕੁਝ ਚਾਹੀਦਾ। ਹਰੇਕ ਚੀਜ਼ ਦਾ ਆਨੰਦ ਲਓ ਯਾਰ, ਆਦਤ ਨਾ ਕਿਸੇ ਦੀ ਪਾਓ। ਆਨੰਦ ਤੇ ਆਦਤ ਦੇ ਵਿੱਚ ਇੱਕ ਬਰੀਕ ਜਿਹਾ ਰੱਖ ਲਓ ਫਰਕ, ਲਈ ਦੇਣੀ। ਕੈਫੀਨ ਜ਼ਰੂਰੀ ਹੈ ਸਰ, ਕੈਫੀਨ ਜ਼ਰੂਰੀ ਹੈ। ਗ੍ਰੀਨ ਟੀ ਪੀਣਾ ਮੈਂ, ਕਿਉਂਕਿ ਦੁੱਧ, ਪੱਤੀ, ਖੰਡ, ਇਹਨਾਂ ਦਾ ਮਿਸ਼ਰਣ ਬਹੁਤ ਖਤਰਨਾਕ ਬਣ ਜਾਂਦਾ। ਸੋ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਦਾ ਮੈਂ।
ਸੋਲਰ ਮੋਟਰਾਂ ਦੇ ਸਟਾਰਟਰ ਲਾਹ ਕੇ ਲੈ ਗਏ ਜੀ ਸਾਡੇ ਪਿੰਡ। ਸਾਡੇ ਕਹਿੰਦੇ ਕਠੂਆ ਮਿਲੀਟੈਂਟ ਆ ਗਏ ਨੇ। ਐਟੀਟਿਊਡ ਜੀ, ਬਿਲਕੁਲ, ਇਹ ਬੜੀ ਖਤਰਨਾਕ ਗੱਲ ਹੈ ਕਿ ਦੇਖੋ, ਮੋਦੀ ਸਰਕਾਰ ਦੇ ਬਣਦੇ ਸਾਰ ਹੀ ਕਿੰਨੇ ਅਟੈਕ ਹੋਏ ਨੇ। ਤੇ ਕਮਾਲ ਦੀ ਗੱਲ ਇਹ ਕਿ ਇਹ ਅਟੈਕ ਐਤਕੀ ਜੰਮੂ, ਬਿਲਕੁਲ ਸਾਡੇ ਨਾਲ, ਜਿੱਥੇ ਸਾਡੇ ਪੰਜਾਬੀ ਵੀ ਰਹਿੰਦੇ ਨੇ, ਪੰਜਾਬੀ ਬਹੁਤ ਸਾਰੇ ਜੰਮੂ ਘੁੰਮਣ ਜਾਂਦੇ ਨੇ, ਇੱਥੇ ਕਾਫੀ ਹਮਲੇ ਹੋਏ ਆ, ਕੁਝ ਜਵਾਨ ਸ਼ਹਾਦਤ ਵੀ ਪ੍ਰਾਪਤ ਕਰ ਗਏ। ਤੇ ਕੀ ਗੱਲ ਆ ਕਿ ਕੋਈ ਬੋਲ ਕੇ ਹੀ ਰਾਜ਼ੀ ਨਹੀਂ ਹੈ। ਇੰਟੈਲੀਜੈਂਸੀ ਕਿੱਥੇ ਆ? ਤੁਸੀਂ ਤੇ ਕਹਿੰਦੇ ਸੀ ਕਸ਼ਮੀਰ ਦੇ ਵਿੱਚੋਂ 370 ਹਟ ਗਈ, ਅਮਨ ਸ਼ਾਂਤੀ ਆ। ਤਾਂ ਹੁਣ ਮਤਲਬ ਕਿ ਇਹ ਸਵਾਲ ਜਿਹੜੇ ਉਹ ਕਰਨੇ ਬਣਦੇ ਆ, ਸਵਾਲ ਕਰਨੇ ਬਣਦੇ ਆ ਨਾ ਮੋਦੀ ਸਾਹਿਬ ਨੂੰ ਕਿ ਬਾਈ, ਕਿੱਥੇ ਹੈ ਤੁਹਾਡੀ ਹੁਣ 370 ਤੋਂ ਬਾਅਦ ਵਾਲੀ ਸ਼ਾਂਤੀ? ਹਾਂਜੀ, ਇੱਕ ਵੈਦ ਕਹਿੰਦਾ ਕਿ ਸਾਗ ਤੇ ਦੁੱਧ ਤਾਂ ਡੰਗਰਾਂ ਦਾ ਖਾਣਾ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਦੋ ਚਮਚੇ ਇੱਕ ਕੱਪ ਚਾਹ, ਆਨੰਦ ਹੀ ਆਨੰਦ। ਬਲਜੀਤ ਬਿੱਟੂ, ਨਹੀਂ, ਚਮਚੇ ਵਾਲਾ ਕੰਮ ਨਾ ਕਰੋ। ਹਾਂ, ਦੋ ਚਮਚੇ ਯਾਰ, ਕਿਤੇ ਪੰਜੀਰੀ ਬਣੀ ਉਹ ਖਾ ਲਿਆ ਕਰੋ, ਵਧੀਆ ਚੀਜ਼ ਹੈ। ਕਿਉਂਕਿ ਠੀਕ ਆ, ਕੁਝ ਲੋਕ ਕਹਿੰਦੇ ਆ, ਵਕਾਲਤ ਕਰਦੇ ਆ, ਪਰ ਮੈਂ ਨਹੀਂ ਕਹੂੰਗਾ, ਬੁਰੀ ਚੀਜ਼ ਆ ਯਾਰ। ਅਸੀਂ ਬਥੇਰਾ ਚਿਰ ਚਮਚੇ ਲਾਏ ਆ, ਦੋ ਦੋ ਚਮਚੇ, ਬੁਰੀ ਚੀਜ਼ ਆ, ਆਦਤ ਜਦੋਂ ਬਣ ਜਾਂਦੀ ਹੈ ਬੁਰੀ ਚੀਜ਼ ਹੈ। ਅਰੇ ਹਜ਼ੂਰ, 370 ਹਟ ਹੀ ਨਹੀਂ ਸਕਦੀ। 370 ਦਾ ਇੱਕ ਸੈਕਸ਼ਨ ਸੀਗਾ, ਉਹ ਉਹਨਾਂ ਨੇ ਉੱਥੇ ਕਹਿ ਲਓ ਕਿ ਹਟਾਇਆ ਵਿੱਚੋਂ। 370 ਸੰਵਿਧਾਨ ਦਾ ਹਿੱਸਾ ਕਿਵੇਂ ਹਟਾਓਗੇ ਤੁਸੀਂ? ਮੈਂ Tarn Taran ਤੋਂ ਆ, ਰਹਿਣਾ ਆਸਟ੍ਰੇਲੀਆ ਵਾਂ। ਸਾਡੇ ਐਮਐਲਏ ਦੀ ਗਲੀ 'ਚ ਥਰਡ ਚੋਰੀ ਆ, ਮੇਰੇ ਕੋਲ ਵੀਡੀਓਜ਼ ਵੀ ਪਈਆਂ ਨੇ। ਆ ਕਰ ਲਓ ਗੱਲ, ਸੋਹਲ ਸਾਹਿਬ ਹੀ ਆ ਇਹ, ਇਹਨਾਂ ਦੇ ਗੋਤੀ ਆ ਜਿਹੜੇ ਅੱਜ ਲੁੱਟੇ ਗਏ ਆ। ਹੁਣ ਤਾਂ ਜੀਭ ਵਾਲੀ ਗੋਲੀ ਖਾਂਦੇ ਆ, ਮਲੂਕ ਸਿੰਘ ਕਹਿੰਦੇ ਆ। ਆਹ ਤੁਹਾਡੇ ਗਵਾਂਢੋਂ ਤੇ ਸੱਜਣ ਉੱਠ ਗਏ ਠੇਕੇ ਵਾਲੇ ਜੀ, ਹੁਣ ਜੀਭ ਵਾਲੀਆਂ ਗੋਲੀਆਂ ਹੀ ਚੱਲੂਗੀਆਂ। ਬਿਲਕੁਲ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਬੜੀ ਭਿਆਨਕ ਆ, ਇਹ ਹਾਸਾ ਨਹੀਂ, ਮਜ਼ਾਕ ਨਹੀਂ ਹੈ। ਸਹੀ ਗੱਲ ਹੈ ਬਈ, ਕਾਲਾ ਮਾਲ ਖਾ ਲਵੇ। ਨਾ ਨਾ ਨਾਜ਼ਰ ਜੀ, ਨਹੀਂ ਨਹੀਂ ਨਹੀਂ, ਆਪਾਂ ਕਿਸੇ ਨੂੰ ਨਹੀਂ ਕਵਾਂਗੇ। ਜੋ ਆਨੰਦ, ਜੋ ਨਜ਼ਾਰਾ ਹੈ, ਹਾਂ ਠੀਕ ਹੈ, ਕਦੇ ਕਦਾਈ ਤੁਸੀਂ ਆਪਦਾ ਜੇ ਦੇਖਣਾ ਤਾਂ ਦੇਖ ਲਓ, ਪਰ ਕਿਸੇ ਚੀਜ਼ ਦੀ ਵੀ ਆਦਤ ਜਿਹੜੀ ਹੈ ਨਾ, ਮੈਂ ਪਹਿਲਾਂ ਹੀ ਕਹਿ ਚੁੱਕਾ, ਮੇਰੀ ਇਸ ਗੱਲ ਦੇ ਵਿੱਚ ਕਹਿ ਲਓ ਕਿ ਨਿਚੋੜ ਹੈ ਕਿ ਬਾਈ ਕਿਸੇ ਵੀ ਚੀਜ਼ ਦੀ ਆਦਤ ਜਿਹੜੀ ਹੈ ਬੁਰੀ ਹੈ। ਆਨੰਦ ਮਾੜਾ ਨਹੀਂ ਹੈ, ਆਨੰਦ ਕਿਸੇ ਵੀ ਚੀਜ਼ ਦਾ ਲੈ ਲਓ, ਕੋਈ ਗੱਲ ਨਹੀਂ, ਦੋ ਕੱਪ ਕੌਫੀ ਪੀ ਲਓ ਦਿਨ 'ਚ, ਕਿਤੇ ਮਿੱਠਾ ਖਾਣ ਨੂੰ ਜੀ ਕਰਦਾ, ਖਾ ਲਓ ਯਾਰ, ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ। ਕਿਤੇ ਹੋਰ ਖਾਣ ਪਾਣ ਕਰਨਾ, ਉਹ ਕਰ ਲਓ, ਸ਼ਾਮ ਸ਼ੂਮ ਵਾਲਾ ਕਿਤੇ ਕਦਾਈ, ਪਰ ਇਹ ਨਹੀਂ ਹੈ ਕਿ ਯਾਰ ਕਿਸੇ ਚੀਜ਼ ਦੇ ਆਦੀ ਹੋ ਜਾਓ। ਕਠੂਆ 23 ਮਿਲੀਟੈਂਟ ਆਏ ਆ, ਐਟੀਟਿਊਡ ਜੀ ਕਹਿ ਰਹੇ। ਬਿਲਕੁਲ ਜੀ, ਸਾਡਾ ਕੰਸਰਨ ਹੈ ਤੁਹਾਡੇ ਨਾਲ, ਜਿਹੜੇ ਉੱਥੇ ਲੋਕ ਰਹਿ ਰਹੇ ਆ। ਤਾਂ ਬਿਲਕੁਲ ਇਹ ਬਹੁਤ ਖਤਰਨਾਕ ਗੱਲ ਹੈ ਕਿ ਜੇ ਮਿਲੀਟੈਂਟ ਕਸ਼ਮੀਰ ਵਾਦੀ ਦੇ ਵਿੱਚੋਂ, ਕਸ਼ਮੀਰ ਵੈਲੀ ਚੋਂ ਜੰਮੂ ਤੱਕ ਪੁੱਜ ਗਏ ਆ, ਤਾਂ ਫਿਰ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਚਲੋ ਛੱਡੋ ਸੁੱਖਾ ਰਾਏ ਸਾਹਿਬ, ਕੀ ਫਾਇਦਾ ਹੁਣ ਆਪਾਂ ਇੱਥੇ ਆ ਕੇ। ਚਲੋ ਜੋ ਇਹ ਤੁਹਾਡੀਆਂ ਜ਼ਿਆਤੀ ਚੀਜ਼ਾਂ ਨੇ, ਆਦਤਾਂ ਨੇ, ਤੁਸੀਂ ਰਾਤ ਨੂੰ ਕੀ ਖਾਂਦੇ ਪੀਂਦੇ ਹੋ, ਸਾਨੂੰ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ ਨਾ ਜੀ। ਆਪਣੇ ਘਰ ਖਾਓ ਪੀਓ, ਆਨੰਦ ਲਓ, ਜੋ ਮਰਜ਼ੀ ਹੈ, ਠੀਕ ਹੈ ਨਾ ਸਰ। ਇਹ ਤੁਹਾਡੀ ਬਾਡੀ ਹੈ, ਕੋਈ ਵੀ ਲੀਗਲ ਚੀਜ਼ ਜਿਹੜੀ ਹੈ ਤੁਸੀਂ ਉਹ ਕੰਜ਼ਿਊਮ ਕਰਦੇ ਹੋ, ਅਸੀਂ ਤੇ ਉਹਦੇ ਤੇ ਕੁਝ ਕਰਦੇ ਨਹੀਂ ਹੈ, ਠੀਕ ਹੈ ਨਾ, ਕਰ ਨਹੀਂ ਸਕਦੇ। ਬਟ ਇਹ ਚੀਜ਼ਾਂ ਕੋਈ ਚੰਗੀਆਂ ਨਹੀਂ ਹੈਗੀਆਂ। ਖਾਸ ਤੌਰ ਤੇ ਜੇ ਤੁਸੀਂ ਇਹ ਕਿਸੇ ਵੀ ਚੀਜ਼ ਦੇ ਆਦਤਨ ਆਦੀ ਹੋ, ਤਾਂ ਕਦੇ ਵੀ ਸਮਝ ਲਓ ਕਿ ਫਿਰ ਤੁਸੀਂ ਗੁਲਾਮ ਹੀ ਹੋ, ਚਾਹੇ ਉਹ ਕੋਈ ਵੀ ਚੀਜ਼ ਹੈ।